ਵੀ ਉਹਨਾਂ ਨੇ ਛੱਡੀ ਨਹੀਂ ਸੀ। ਇੱਕ ਦਿਨ ਕੀ ਹੋਇਆ, ਵਾਪਸ ਆ ਰਹੇ ਆ, ਨਾਨਕ ਵੀ ਨਾਲ ਹੈ ਤੇ ਸਾਹ ਚੜ੍ਹ ਗਿਆ, ਕਿਉਂਕਿ ਇਹ ਸਰੀਰ ਹੈ ਨਾਸ਼ਵਾਨ ਆ। ਤੇ ਬਾਬਾ ਜੀ ਨੇ ਉਹ ਜਿਹੜੀ ਪਾਣੀ ਦੀ ਗਾਗਰ ਪਿੱਛੇ ਰੱਖ ਕੇ ਉਹਨਾਂ ਨੂੰ ਆਪਣੀ ਗੋਦੀ 'ਚ ਲਟਾ ਲਿਆ। ਹੁਣ ਪਰਵਰਦਗਾਰ ਆ, ਉਹਨਾਂ ਨੂੰ ਦਿਸਦਾ ਸਾਰਾ ਕੁਝ। ਤੇ ਉਹ ਕਹਿੰਦੇ, ਬੋਲ ਮਰਦਾਨਿਆ, ਕੋਈ ਆਖਰੀ ਇੱਛਾ ਹੋਵੇ? ਤੇ ਮਰਦਾਨਾ ਜੀ ਕਹਿੰਦੇ, ਬਾਬਾ ਫੇਰ ਕਦੀ ਮਿਲਿਆ ਤਾਂ ਪਛਾਣ ਲਈਂ। ਇਹ ਗੱਲ ਮੈਂ ਜਦੋਂ ਪੜ੍ਹੀ ਤੇ ਜਿਵੇਂ ਹੁਣ ਮੈਨੂੰ ਬੋਲਣਾ ਔਖਾ ਹੋ ਰਿਹਾ, ਇਦਾਂ ਹੀ ਹੋਇਆ ਸੀ।